ਨਗਰ ਕੌਂਸਲ ਨਾਭਾ ਦੀ ਪ੍ਰਧਾਨਗੀ ਨੂੰ ਲੈ ਕੇ ਛਿੜਿਆ ਗਿਆ ਵਿਵਾਦ ਥੰਮਣ ਦਾ ਨਾਮ ਨਹੀਂ ਲੈ ਰਿਹਾ। ਜ਼ਿਕਰਯੋਗ ਹੈ ਕਿ ਨਗਰ ਕੌਂਸਲ ਨਾਭਾ ਦੇ 23 ਕੌਂਸਲਰਾਂ ਵਿੱਚੋਂ 17 ਕੌਂਸਲਰਾਂ ਨੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਨਾਲ ਨਗਰ ਕੌਂਸਲ ਨਾਭਾ ਦੀ ਪ੍ਰਧਾਨਗੀ ਸੁਜਾਤਾ ਚਾਵਲਾ ਦੇ ਖਿਲਾਫ ਬੇਭਰੋਸਗੀ ਮਤਾ ਪਾਇਆ ਗਿਆ ਸੀ, ਜਿਸ ਨੂੰ ਲੈ ਕੇ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਨੇ 16 ਸਤੰਬਰ ਭਾਵ ਅੱਜ ਬਹੁਮਤ ਸਾਬਤ ਕਰਨ ਲਈ ਮੀਟਿੰਗ ਸੱਦੀ ਗਈ ਸੀ।
ਜਿਹੜੀ ਮੀਟਿੰਗ ਹੈ ਉਹ ਐਡਜਰਨ ਕੀਤੀ ਗਈ ਹੈ।
ਅੱਛਾ, ਅੱਗੇ ਡੇਟ ਰੱਖੀ ਜਾਏਗੀ ਜਦੋਂ ਵੀ ਉਹ ਪ੍ਰਧਾਨ ਫੈਸਲਾ ਕਰਨਗੇ।
ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈ ਕਿ ਜ਼ਰੂਰ ਦੁਬਾਰਾ ਇੱਕ ਵਾਰੀ।
ਕੌਣ ਕੌਣ ਪਹੁੰਚਿਆ?
ਕਿੰਨੇ ਕਾਉਂਸਲਰ ਆਏ ਨੇ?
ਇੱਕ ਕਾਉਂਸਲਰ ਹੈ।
ਇੱਕ
ਡੇਟ ਮੈਮ ਡਿਸਾਈਡ ਨਹੀਂ ਕੀਤੀ?
ਡੇਟ ਜੀ ਉੱਪਰ ਅਸੀਂ ਲਿਖ ਕੇ ਭੇਜ ਰਹੇ ਕਿ ਅੱਜ ਜਿਹੜੀ ਹੈਗੇ ਕਿ ਇੱਕ ਮੈਂਬਰ ਆਏ ਸੀਗੇ, ਕੋਰਮ ਪੂਰਾ ਨਹੀਂ ਹੋਇਆ, ਇਸ ਕਰਕੇ ਐਡਜਰਨ।
ਮੈਡਮ, ਕੋਈ ਅਸਤੀਫਾ ਮਿਲਿਆ? ਵਿਧਾਇਕ ਵੱਲੋਂ ਦਾਅਵਾ ਕੀਤਾ ਵੀ ਅਸਤੀਫਾ ਆਇਆ ਕੋਈ।
I was only the observer for this meeting, ਬਾਕੀ ਤੁਸੀਂ ਹੋ ਸਾਹਮਣੇ।
ਇਹ ਸਭ ਜਿਹੜੀ ਮੀਟਿੰਗ ਹੋਈ ਆ, ਹੁਣ ਕੀ ਫੈਸਲਾ ਹੋਇਆ, ਕਦੋਂ ਡੇਟ ਹੋਏਗੀ, ਕਿੰਨੇ ਕੁ ਕਾਉਂਸਲਰ ਪਹੁੰਚੇ ਸੀ?
ਦੇਖੋ ਜੀ, ਮੀਟਿੰਗ ਹੈ ਜਿਹੜੀ, ਕੋਈ ਮੀਟਿੰਗ ਨਹੀਂ ਹੋਈ ਹੈਗੀ, ਮੀਟਿੰਗ ਐਡਜਰਨ ਹੋ ਗਈ ਕਿਉਂਕਿ ਕਾਉਂਸਲਰ ਸਾਹਿਬ ਇੱਕ ਪੈਂਚ ਪਹੁੰਚੇ ਸੀਗੇ, ਮੈਡਮ ਰੇਨੂ ਸੇਠ ਜੀ, ਤੇ ਮੀਟਿੰਗ ਦਾ ਕੋਰਮ 12 ਮੈਂਬਰਾਂ ਦਾ ਪੂਰਾ ਨਹੀਂ ਸੀਗਾ, ਇਸ ਕਰਕੇ ਸਾਨੂੰ ਉਹ ਮੀਟਿੰਗ ਐਡਜਰਨ ਕਰਨੀ ਪਈ।
ਕਿੰਨੇ ਕਾਉਂਸਲਰ ਪਹੁੰਚੇ ਇੱਥੇ?
ਇੱਕ ਕਾਉਂਸਲਰ ਮੈਡਮ ਰੇਨੂ ਸੇਠ ਜੀ।
ਅੱਗੇ ਕੀ ਹੋਏਗਾ ਯੂ ਸਾਹਿਬ? ਐਡਜਰਨ ਤੋਂ ਭਾਵ ਲੋਕਾਂ ਨੂੰ ਸਰਲ ਸ਼ਬਦਾਂ ਦੇ ਵਿੱਚ ਵੀ ਅੱਗੇ ਫੈਸਲਾ ਕਿਵੇਂ ਹੋਏਗਾ ਇਸ ਦਾ?
ਇਹਦਾ ਜੀ ਮੀਟਿੰਗ ਦੀ ਨੈਕਸਟ ਮੀਟਿੰਗ ਦੀ ਡੇਟ ਰੱਖੀ ਜਾਊਗੀ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਜੋ ਵੀ ਮੀਟਿੰਗ ਦੀ ਡੇਟ ਹੋਊਗੀ, ਦੁਬਾਰਾ ਇਸ ਤਰ੍ਹਾਂ ਹੀ ਮੀਟਿੰਗ ਕਾਲ ਹੋਊਗੀ।
ਤੁਹਾਡੇ ਕੋਲ ਕੋਈ ਅਸਤੀਫਾ ਪਹੁੰਚਿਆ ਹਾਲੇ ਤੱਕ ਜੀ?
ਨਹੀਂ, ਮੇਰੇ ਕੋਲ ਕੋਈ ਸਥਿਤੀ।
ਪ੍ਰਧਾਨਗੀ ਦੀ ਕੁਰਸੀ ਤੇ ਕਾਬਜ ਫਿਰ ਸੀਨੀਅਰ ਮੀਤ ਪ੍ਰਧਾਨ ਬੈਠੇ ਨੇ ਅਮਰਜੀਤ ਕੌਰ ਸਾਨੀ, ਉਹੀ ਰਹਿਣਗੇ?
ਹਾਂਜੀ, ਸਟਿਲ ਉਹੀ ਹੈ ਜੀ।
ਕਿੰਨੇ ਦਿਨਾਂ ਦਾ ਹੁੰਦਾ ਜੀ ਇਹ, ਜਿਵੇਂ ਹੁਣ ਅਗਲੀ ਡੇਟ ਦਾ?
ਜਿਹੜੀ ਨੈਕਸਟ ਮੀਟਿੰਗ ਹੈ ਜੀ, 30 ਡੇ ਦੇ ਵਿੱਚ ਵਿੱਚ ਰੱਖਣੀ ਹੁੰਦੀ ਹੈ। 26 ਤੋਂ 24 ਡੇਟ ਬਣਦੀ ਸੀ, 24/9, ਉਹ 24/9 ਤੋਂ ਪਹਿਲਾਂ ਪਹਿਲਾਂ ਰੱਖਣੀ ਪੈਣੀ ਹੈ ਜੀ।
ਈਓ ਸਾਹਿਬ, ਜੇ ਪ੍ਰਧਾਨ ਛੁੱਟੀ ਤੇ ਚਲਾ ਜਾਵੇ ਤਾਂ ਸੀਨੀਅਰ ਮੀਤ ਪ੍ਰਧਾਨ ਕੁਰਸੀ ਸੰਭਾਲਦਾ ਹੈ ਸੁਜਾਤਾ ਚਾਵਲਾ।
ਜਿਹੜੀ ਮੀਟਿੰਗ ਹੈ ਉਹ ਐਡਜਰਨ ਕੀਤੀ ਗਈ ਹੈ।
ਅੱਛਾ, ਅੱਗੇ ਡੇਟ ਰੱਖੀ ਜਾਏਗੀ ਜਦੋਂ ਵੀ ਉਹ ਪ੍ਰਧਾਨ ਫੈਸਲਾ ਕਰਨਗੇ।
ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈ ਕਿ ਜ਼ਰੂਰ ਦੁਬਾਰਾ ਇੱਕ ਵਾਰੀ।
ਕੌਣ ਕੌਣ ਪਹੁੰਚਿਆ?
ਕਿੰਨੇ ਕਾਉਂਸਲਰ ਆਏ ਨੇ?
ਇੱਕ ਕਾਉਂਸਲਰ ਹੈ।
ਇੱਕ
ਡੇਟ ਮੈਮ ਡਿਸਾਈਡ ਨਹੀਂ ਕੀਤੀ?
ਡੇਟ ਜੀ ਉੱਪਰ ਅਸੀਂ ਲਿਖ ਕੇ ਭੇਜ ਰਹੇ ਕਿ ਅੱਜ ਜਿਹੜੀ ਹੈਗੇ ਕਿ ਇੱਕ ਮੈਂਬਰ ਆਏ ਸੀਗੇ, ਕੋਰਮ ਪੂਰਾ ਨਹੀਂ ਹੋਇਆ, ਇਸ ਕਰਕੇ ਐਡਜਰਨ।
ਮੈਡਮ, ਕੋਈ ਅਸਤੀਫਾ ਮਿਲਿਆ? ਵਿਧਾਇਕ ਵੱਲੋਂ ਦਾਅਵਾ ਕੀਤਾ ਵੀ ਅਸਤੀਫਾ ਆਇਆ ਕੋਈ।
I was only the observer for this meeting, ਬਾਕੀ ਤੁਸੀਂ ਹੋ ਸਾਹਮਣੇ।
ਇਹ ਸਭ ਜਿਹੜੀ ਮੀਟਿੰਗ ਹੋਈ ਆ, ਹੁਣ ਕੀ ਫੈਸਲਾ ਹੋਇਆ, ਕਦੋਂ ਡੇਟ ਹੋਏਗੀ, ਕਿੰਨੇ ਕੁ ਕਾਉਂਸਲਰ ਪਹੁੰਚੇ ਸੀ?
ਦੇਖੋ ਜੀ, ਮੀਟਿੰਗ ਹੈ ਜਿਹੜੀ, ਕੋਈ ਮੀਟਿੰਗ ਨਹੀਂ ਹੋਈ ਹੈਗੀ, ਮੀਟਿੰਗ ਐਡਜਰਨ ਹੋ ਗਈ ਕਿਉਂਕਿ ਕਾਉਂਸਲਰ ਸਾਹਿਬ ਇੱਕ ਪੈਂਚ ਪਹੁੰਚੇ ਸੀਗੇ, ਮੈਡਮ ਰੇਨੂ ਸੇਠ ਜੀ, ਤੇ ਮੀਟਿੰਗ ਦਾ ਕੋਰਮ 12 ਮੈਂਬਰਾਂ ਦਾ ਪੂਰਾ ਨਹੀਂ ਸੀਗਾ, ਇਸ ਕਰਕੇ ਸਾਨੂੰ ਉਹ ਮੀਟਿੰਗ ਐਡਜਰਨ ਕਰਨੀ ਪੈ ਗਈ।
ਕਿੰਨੇ ਕਾਉਂਸਲਰ ਪਹੁੰਚੇ ਇੱਥੇ?
ਇੱਕ ਕਾਉਂਸਲਰ ਮੈਡਮ ਰੇਨੂ ਸੇਠ ਜੀ।
ਅੱਗੇ ਕੀ ਹੋਏਗਾ ਯੂ ਸਾਹਿਬ? ਐਡਜਰਨ ਤੋਂ ਭਾਵ ਲੋਕਾਂ ਨੂੰ ਸਰਲ ਸ਼ਬਦਾਂ ਦੇ ਵਿੱਚ ਵੀ ਅੱਗੇ ਫੈਸਲਾ ਕਿਵੇਂ ਹੋਏਗਾ ਇਸ ਦਾ?
ਇਹਦਾ ਜੀ ਮੀਟਿੰਗ ਦੀ ਨੈਕਸਟ ਮੀਟਿੰਗ ਦੀ ਡੇਟ ਰੱਖੀ ਜਾਊਗੀ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਜੋ ਵੀ ਮੀਟਿੰਗ ਦੀ ਡੇਟ ਹੋਊਗੀ, ਦੁਬਾਰਾ ਇਸ ਤਰ੍ਹਾਂ ਮੀਟਿੰਗ ਕਾਲ ਹੋਊਗੀ।
ਤੁਹਾਡੇ ਕੋਲ ਕੋਈ ਅਸਤੀਫਾ ਪਹੁੰਚਿਆ ਹਾਲੇ ਤੱਕ ਜੀ?
ਨਹੀਂ, ਮੇਰੇ ਕੋਲ ਕੋਈ ਸਥਿਤੀ।
ਪ੍ਰਧਾਨਗੀ ਦੀ ਕੁਰਸੀ ਤੇ ਕਾਬਜ ਫਿਰ ਸੀਨੀਅਰ ਮੀਤ ਪ੍ਰਧਾਨ ਬੈਠੇ ਨੇ ਅਮਰਜੀਤ ਕੌਰ ਸਾਨੀ, ਉਹੀ ਰਹਿਣਗੇ?
ਹਾਂਜੀ, ਸਟਿਲ ਉਹੀ ਹੈ ਜੀ।
ਕਿੰਨੇ ਦਿਨਾਂ ਦਾ ਹੁੰਦਾ ਜੀ ਇਹ, ਜਿਵੇਂ ਹੁਣ ਅਗਲੀ ਡੇਟ ਦਾ?
ਜਿਹੜੀ ਨੈਕਸਟ ਮੀਟਿੰਗ ਹੈ ਜੀ, 30 ਡੇ ਦੇ ਵਿੱਚ ਵਿੱਚ ਰੱਖਣੀ ਹੁੰਦੀ ਹੈ। 26 ਤੋਂ 24 ਡੇਟ ਬਣਦੀ ਸੀ, 24/9, ਉਹ 24/9 ਤੋਂ ਪਹਿਲਾਂ ਪਹਿਲਾਂ ਰੱਖਣੀ ਪੈਣੀ ਹੈ ਜੀ।
ਈਓ ਸਾਹਿਬ, ਜੇ ਪ੍ਰਧਾਨ ਛੁੱਟੀ ਤੇ ਚਲਾ ਜਾਵੇ ਤਾਂ ਸੀਨੀਅਰ ਮੀਤ ਪ੍ਰਧਾਨ ਕੁਰਸੀ ਸੰਭਾਲਦਾ ਹੈ ਸੁਜਾਤਾ ਚਾਵਲਾ।
ਜੀ।